ਖਬਰ Amandeep Kaur ਦੇ ਨਾਲ ਜੁੜੀ ਹੋਈ ਹੈ। ਦਰਸ਼ਕਾਂ ਨੂੰ ਯਾਦ ਹੋਏਗੀ insta queen Amandeep Kaur, ਜੋ ਬਠਿੰਡਾ ਦੀ ਕੇਂਦਰੀ jail ਦੇ ਵਿੱਚ ਬੰਦ ਹੈ, ਉਸ ਦੀ ਸਿਹਤ ਵਿਗੜੀ ਹੈ ਔਰ Amandeep Kaur ਨੂੰ ਹਸਪਤਾਲ ਲਿਜਾਇਆ ਗਿਆ। ਪੇਟ ਦਰਦ ਦੀ ਸ਼ਿਕਾਇਤ ਹੋਈ ਸੀ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦਾਖਲ ਕਰਾਇਆ ਗਿਆ। drugs ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਅਮਨਦੀਪ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਵੇਲੇ jail ਦੇ ਵਿੱਚ ਬੰਦ ਹੈ। ਅਚਾਨਕ ਉਸ ਦੀ ਸਿਹਤ ਖਰਾਬ ਹੋਈ, ਜਿਸ ਤੋਂ ਬਾਅਦ jail ਅਧਿਕਾਰੀਆਂ ਨੂੰ ਉਸਨੇ ਜਾਣੂ ਕਰਵਾਇਆ ਤਾਂ jail ਅਧਿਕਾਰੀ ਉਸ ਨੂੰ ਹਸਪਤਾਲ ਲੈ ਕੇ ਪਹੁੰਚੇ ਨੇ। Amandeep Kaur, ਜਿਸ ਨੂੰ ਵਿਜੀਲੈਂਸ ਨੇ ਪਿਛਲੇ ਸਮੇਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਹੋਣ ਦੇ ਮਸਲੇ ਦੇ ਵਿੱਚ, ਔਰ ਉਸ ਦੀ ਜਾਇਦਾਦ ਦੀ ਕੁਰਕੀ ਤੱਕ ਦੇ ਜਿਹੜੇ ਉਸ ਦੀ ਜਾਇਦਾਦ ਨੂੰ ਫਰੀਜ਼ ਕਰਨ ਦੇ ਤੱਕ ਦੇ ਤੱਕ ਦੇ ਜਿਹੜੇ ਨੋਟਿਸ ਹੈ ਉਹ ਉਸ ਦੀ ਜਾਇਦਾਦ ਤੇ ਲੱਗ ਗਏ ਸੀ। Amandeep Kaur ਉਸ ਵੇਲੇ ਸੁਰਖੀਆਂ ਦੇ ਵਿੱਚ ਆਈ ਸੀ ਜਦੋਂ ਅਮਨਦੀਪ ਦੀ ਥਾਰ ਗੱਡੀ ਦੇ ਵਿੱਚੋਂ ਚਿੱਟਾ ਫੜਿਆ ਗਿਆ ਸੀ। ਬਠਿੰਡਾ ਪੁਲਿਸ ਨੇ ਚਿੱਟਾ ਬਰਾਮਦ ਕੀਤਾ ਸੀ। ਕਈ ਦਿਨ Amandeep Kaur jail 'ਚ ਰਹੀ, ਉਸ ਤੋਂ ਬਾਅਦ ਜ਼ਮਾਨਤ ਤੇ ਬਾਹਰ ਆਈ ਔਰ ਜ਼ਮਾਨਤ ਤੇ ਬਾਹਰ ਆ ਕੇ ਉਸ ਵੱਲੋਂ ਕਈ ਧਿਰਾਂ ਤੇ ਨਿਸ਼ਾਨੇ ਸਾਧੇ ਗਏ। ਉਸ ਤੋਂ ਬਾਅਦ ਵਿਜੀਲੈਂਸ ਨੇ ਦੁਬਾਰਾ ਐਕਸ਼ਨ ਕੀਤਾ ਤੇ Amandeep Kaur ਨੂੰ ਅਰੈਸਟ ਕਰ ਲਿਆ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ। ਸੂਰਜ ਪਾਨ ਮੇਰੇ ਸਹਿਯੋਗੀ ਜੁੜ ਰਹੇ ਨੇ, ਸਿੱਧਾ ਚੱਲਦੇ ਹਾਂ। ਸੂਰਜ, ਕੁਝ ਅਪਡੇਟ ਮਿਲੀ, ਪਤਾ ਚੱਲਿਆ ਕਿ ਕੀ ਦਿੱਕਤ ਹੋਈ ਹੈ?
ਦੇਖੋ, ਬਠਿੰਡਾ ਦੀ ਕੇਂਦਰੀ jail ਦੇ ਵਿੱਚ ਕਾਂਸਟੇਬਲ Amandeep Kaur ਬੰਦ ਆ ਔਰ ਕਾਫੀ ਟਾਈਮ ਤੋਂ jail ਦੇ ਵਿੱਚ ਆ। ਉਸ ਦੇ ਖਿਲਾਫ ਦੋ ਮਾਮਲੇ ਦਰਜ ਹੋਏ ਸੀ। ਪਹਿਲਾ ਮਾਮਲਾ ਦਰਜ ਹੋਇਆ ਸੀਗਾ drugs ਦਾ ਔਰ ਦੂਸਰਾ ਮਾਮਲਾ ਹੋਇਆ ਸੀਗਾ ਆਏ ਤੋਂ ਜ਼ਿਆਦਾ ਸੰਪਤੀ ਦਾ, ਉਹ ਵਿਜੀਲੈਂਸ ਨੇ ਦਰਜ ਕੀਤਾ ਸੀ। ਇਹਨਾਂ ਦੋਨਾਂ ਮਾਮਲਿਆਂ ਦੇ ਵਿੱਚ ਬਠਿੰਡਾ ਦੀ jail ਦੇ ਵਿੱਚ ਬੰਦ Amandeep Kaur ਔਰ ਅਮਨਦੀਪ ਦੀ ਅਚਾਨਕ ਸਿਹਤ ਖਰਾਬ ਹੁੰਦੀ ਹੈ। ਪੇਟ ਦਰਦ ਦੀ ਸ਼ਿਕਾਇਤ ਨੂੰ ਲੈ ਕੇ ਪਹਿਲਾਂ ਲੋਕਲ ਜਿਹੜਾ ਉੱਥੇ ਡਾਕਟਰ ਹੁੰਦਾ ਹੈ jail ਦੇ ਵਿੱਚ, ਉਸਨੇ ਦੇਖਿਆ ਗਿਆ, ਦੱਸ ਰਿਹਾ ਹੈ ਕਿ ਅਮਨਦੀਪ ਦੇ ਸਟੋਨ ਦੀ ਪ੍ਰੋਬਲਮ ਹੈ। ਉਹਦੇ ਪਹਿਲਾਂ ਵੀ ਸਟੋਨ ਨੂੰ ਲੈ ਕੇ ਦਰਦ ਹੁੰਦਾ ਰਹਿੰਦਾ, ਡਾਕਟਰ ਤਾਂ ਹੁਣ ਤੱਕ ਇਹੀ ਦੱਸ ਰਹੇ ਹੈ। ਬਾਕੀ ਡਾਕਟਰ ਫਿਲਹਾਲ ਇਸ ਦੇ ਟੈਸਟ ਕਰਨਗੇ, ਅਲਟਰਾਸਾਊਂਡ ਇਸ ਦੀ ਹੋਏਗੀ, ਉਸ ਤੋਂ ਬਾਅਦ ਡਾਇਗਨੋਸ ਕਰਕੇ ਡਾਕਟਰ ਦੱਸਣਗੇ ਕਿ ਆਖਿਰਕਾਰ ਦਿੱਕਤ ਕੀ ਹੈ। ਪਰ ਜੇ ਪਿਛਲੀ ਹਿਸਟਰੀ ਦੀ ਗੱਲ ਕੀਤੀ ਜਾਵੇ, ਇੱਕ ਵਾਰ ਪਹਿਲਾਂ ਵੀ ਇਹਨੂੰ ਇਸੇ ਤਰ੍ਹਾਂ ਹੀ ਦਿੱਕਤ ਹੋਈ ਸੀ, ਉਦੋਂ ਵੀ ਇਸ ਨੂੰ ਪੁਲਿਸ ਕਸਟਡੀ ਦੇ ਵਿੱਚ ਹੁੰਦਿਆਂ ਇਸ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਾਉਣਾ ਪਿਆ ਸੀ। ਉਦੋਂ ਵੀ ਦੋ ਤੋਂ ਤਿੰਨ ਦਿਨ ਇਹ ਡਾਕਟਰ ਦੀ ਦੇਖ ਰੇਖ ਦੇ ਵਿੱਚ ਰਹੇ ਸੀਗੇ। ਹਾਲਾਂਕਿ ਸਿਹਤ ਤਾਂ ਦੂਸਰੀ ਵਾਰ ਹੁਣ ਖਰਾਬ ਹੋਈ ਹੈ। ਹੁਣ ਉੱਥੇ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹ ਇੱਥੇ ਲੈ ਕੇ ਬਠਿੰਡਾ ਦੇ ਹਸਪੀਟਲ ਦੇ ਵਿੱਚ ਪਹੁੰਚੇ ਨੇ। ਇੱਥੇ ਫਿਲਹਾਲ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਇਲਾਜ ਚੱਲ ਰਿਹਾ ਹੈਗਾ ਔਰ ਅੱਗੇ ਕਿਸ ਤਰ੍ਹਾਂ ਇਲਾਜ ਦੇ ਡਾਕਟਰ ਅੱਗੇ ਰਿਕਮੈਂਡ ਕਰਦੇ ਆ ਕਿ
ਸੂਰਜ, ਸਿਵਲ ਹਸਪਤਾਲ ਲਿਆਂਦਾ ਗਿਆ ਜਾਂ ਕਿਸੇ ਹੋਰ?
ਬਿਲਕੁਲ ਬਿਲਕੁਲ ਵੇਖੋ ਵਿਜੇ, ਤੁਹਾਨੂੰ ਪਤਾ ਕਿ jail ਦੇ ਅੰਦਰ ਵੀ ਆਪਦਾ ਇੱਕ ਹਸਪੀਟਲ ਹੁੰਦਾ, ਬਕਾਇਦਾ ਡਾਕਟਰ ਬਹਿੰਦੇ ਨੇ, ਪਰ ਉੱਥੇ ਉਸ ਤਰ੍ਹਾਂ ਦਾ ਇੰਤਜ਼ਾਮ ਨਹੀਂ ਸੀਗਾ, ਚਾਹੇ ਉਹ ਟੈਸਟ ਕਰਨੇ ਹੋਣ, ਅਲਟਰਾਸਾਊਂਡ ਕਰਨਾ ਹੋਵੇ, ਹੋਰ ਵੀ ਪੇਟ ਦੇ ਚੈੱਕਅਪ ਕਰਨੇ ਹੁੰਦੇ ਨੇ।
ਹੂੰ
ਤਾਂ ਕਰਕੇ ਇਹਨਾਂ ਨੇ ਬਿਹਤਰ ਸਮਝਿਆ ਕਿ ਬਠਿੰਡਾ ਦੇ ਸਿਵਲ ਹਸਪੀਟਲ ਇਸ ਨੂੰ ਭੇਜ ਦਿੱਤਾ ਗਿਆ ਸੀ ਔਰ ਬਠਿੰਡਾ ਦੇ ਹਸਪੀਟਲ ਦੇ ਵਿੱਚ ਫਿਲਹਾਲ ਇਹਦਾ ਅਲਟਰਾਸਾਊਂਡ ਤੇ ਹੋਰ ਟੈਸਟ ਨੇ ਜਿਹੜੇ ਉਹ ਹੋਣੇ ਨੇ, ਤੇ ਉਸ ਤੋਂ ਬਾਅਦ ਡਾਕਟਰ ਕਿਸ ਤਰ੍ਹਾਂ ਰਿਕਮੈਂਡ ਕਰਦੇ ਨੇ ਕਿ ਇੱਕ ਦੋ ਦਿਨ ਇਸ ਨੂੰ ਹਸਪੀਟਲ ਰਹਿਣਾ ਪਏਗਾ ਜਾਂ ਦਵਾਈ ਦੇਣ ਤੋਂ ਬਾਅਦ ਬਠਿੰਡਾ ਦੀ jail ਦੇ ਵਿੱਚ ਵਾਪਸ ਭੇਜ ਦੇਣਗੇ।
ਹੂੰ
ਫਿਲਹਾਲ ਇਸ ਤੇ ਸਾਡੀ ਨਜ਼ਰ ਬਣੀ ਹੋਈ ਹੈ। ਵਿਜੇ।
ਠੀਕ ਹੈ, ਧੰਨਵਾਦ ਸੂਰਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਸਾਡੇ ਸਹਿਯੋਗੀ ਬਠਿੰਡਾ ਤੋਂ ਸੂਰਜ ਪਾਨ ਜਿਸ ਤਰੀਕੇ ਨਾਲ ਜਾਣਕਾਰੀ ਦੇ ਰਹੇ ਸੀ।
insta queen ਦੇ ਨਾਮ ਤੋਂ ਮਸ਼ਹੂਰ ਰਹੀ ਹੈ Amandeep Kaur, ਕਿਉਂਕਿ ਇੰਸਟਾਗ੍ਰਾਮ ਤੇ ਅਕਸਰ ਉਹ ਰੀਲਾਂ ਬਣਾ ਕੇ ਪਾਉਂਦੀ ਸੀ ਔਰ ਉਹਦੀਆਂ ਰੀਲਾਂ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਸੀ। ਕਈ ਉੱਚ ਪੁਲਿਸ ਅਧਿਕਾਰੀਆਂ ਦੇ ਨਾਲ ਉਸਦੇ ਗੂੜ੍ਹੇ ਸਬੰਧ ਸੀ, ਇਸ ਦੀਆਂ ਬਹੁਤ ਚਰਚਾਵਾਂ ਰਹੀਆਂ। ਜਦੋਂ ਅਮਨਦੀਪ ਗ੍ਰਿਫਤਾਰ ਹੋਈ, ਉਸਦੀ ਕਾਰ ਚੋਂ ਚਿੱਟਾ ਫੜਿਆ ਗਿਆ, ਪੁਲਿਸ ਨੇ ਅਰੈਸਟ ਕੀਤੀ। ਉਸ ਤੋਂ ਬਾਅਦ ਕਈ ਮਹੀਨੇ ਹਿਰਾਸਤ ਦੇ ਵਿੱਚ ਰਹੀ, jail ਦੇ ਵਿੱਚ ਰਹੀ। ਉਸ ਤੋਂ ਬਾਅਦ ਜ਼ਮਾਨਤ ਤੇ ਬਾਹਰ ਆਈ। ਬਾਹਰ ਆ ਕੇ ਉਸ ਵੱਲੋਂ ਮੀਡੀਆ ਦੇ ਵਿੱਚ ਕਈ ਗੱਲਾਂ ਬਾਤਾਂ ਕੀਤੀਆਂ ਗਈਆਂ, ਕਈ ਧਿਰਾਂ ਤੇ ਨਿਸ਼ਾਨੇ ਸਾਧੇ ਗਏ, ਜਿਸ ਤੋਂ ਬਾਅਦ ਵਿਜੀਲੈਂਸ ਨੇ ਉਸ ਤੇ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕਰਕੇ ਉਸ ਨੂੰ ਦੁਬਾਰਾ ਹਿਰਾਸਤ ਦੇ ਵਿੱਚ ਲੈ ਲਿਆ ਔਰ ਹਲੇ ਤੱਕ ਵੀ ਉਹ jail ਦੇ ਵਿੱਚ ਬੰਦ ਹੈ। ਉਸ ਨੂੰ ਇਸ ਮਾਮਲੇ 'ਚ ਜ਼ਮਾਨਤ ਨਹੀਂ ਮਿਲੀ ਤੇ ਅੱਜ ਉਸ ਨੂੰ ਪੇਟ ਦਰਦ ਦੀ ਸ਼ਿਕਾਇਤ ਤੇ ਚੱਲਦੇ ਹਸਪਤਾਲ ਦਾਖਲ ਕਰਾਇਆ ਗਿਆ।